ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਜਿਵੇਂ ਪਿੱਛੇ ਆਪਾਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਕਿਹਾ ਸੀ ਕਿ ਅਪਾਇੰਟਮੈਂਟਾਂ ਨਾ ਮਿਲਣ ਕਾਰਨ, ਨੂਲੇ ਉਸਦੇ ਫੇਕ ਹੋਣ ਕਾਰਨ ਕਈਆਂ ਵੀਰਾਂ ਭਰਾਵਾਂ ਵਾਸਤੇ ਗੁੱਡ ਨਿਊਜ਼ ਆਈ ਆ। ਕਿੰਨਾਂ ਵਾਸਤੇ ਗੁੱਡ ਨਿਊਜ਼ ਆਈ ਆ? ਉਹ ਵੀਰਾਂ ਭਰਾਵਾਂ ਵਾਸਤੇ ਆਈ ਹੈ ਜਿਨ੍ਹਾਂ ਦੇ ਪੇਪਰ ਨਹੀਂ ਨਿਕਲੇ, ਕਿਉਂਕਿ ਨੂਲੇ ਵਾਸਤੇ ਫੇਕ ਹੋਣ ਦੇ ਕਾਰਨ ਉਹਨਾਂ ਨੇ ਪੇਪਰ ਹੋਣ ਜਿਹੜੇ ਆ, ਕੋਟਾ ਜਿਹੜਾ ਵਾ ਪੂਰਾ ਕਰਨ ਵਾਸਤੇ ਉਹਨਾਂ ਨੇ ਦੁਬਾਰਾ ਤੋਂ ਪੇਪਰ ਜਿਹੜੇ ਵਾ ਕੱਢਣੇ ਵਾ। ਜਿਨ੍ਹਾਂ ਦੀਆਂ ਨੂਲਾ ਵਾਸਤੇ ਫੇਕ ਨਿਕਲੇ ਆ, ਉਹਨਾਂ ਨੂੰ ਛੱਡ ਕੇ ਹੋਰ ਬੰਦਿਆਂ ਦੇ ਚੁਣਨੇ ਉਹਨਾਂ ਨੇ, ਜਿਨ੍ਹਾਂ ਦੇ ਨੂਲੇ ਵਾਸਤੇ ਉਹਨਾਂ ਨੇ ਕੱਢਣੇ ਆ। ਇਸ ਟੌਪਿਕ ਬਾਰੇ ਗੱਲ ਕਰਾਂਗੇ, ਪੇਪਰ ਨਿਕਲੇ ਵੀਰਾਂ ਭਰਾਵਾਂ ਦੇ, ਉਹਨਾਂ ਬਾਰੇ ਗੱਲ ਕਰਾਂਗੇ ਤੇ ਅਪਾਇੰਟਮੈਂਟਾਂ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਿਣਾ ਨਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਮੇਰੇ ਵੀਰ ਭਰਾ, ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਕੋਈ ਵੀ ਪੁੱਛਣਾ ਚਾਹੁੰਦੇ ਹੋ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛੋ, ਆਪਾਂ ਤੁਹਾਨੂੰ ਜ਼ਰੂਰ ਜ਼ਰੂਰ ਰਿਪਲਾਈ ਕਰਾਂਗੇ। ਤੇ ਜੇਕਰ, ਸੌਰੀ, ਮੈਂ ਗੱਡੀ 'ਚ ਬਹਿ ਕੇ ਵੀਡੀਓ ਬਣਾ ਰਿਹਾ ਵਾਂ, ਥੋੜ੍ਹੀ ਜਿਹੀ ਆਵਾਜ਼ ਮੋਟਰਸਾਈਕਲ ਦੀ ਪਿੱਛੇ ਆਈ ਹੈ। ਚਲੋ ਆਪਾਂ ਕਰਦੇ ਹਾਂ। ਜੇਕਰ ਤੁਸੀਂ ਸਾਨੂੰ ਇੰਸਟਾਗ੍ਰਾਮ 'ਤੇ ਫੋਲੋ ਨਹੀਂ ਕੀਤਾ, ਕਰ ਲਓ। ਤੇ ਕਈ ਵੀਰ ਭਰਾਵਾਂ ਦਾ ਉੱਥੇ ਸਵਾਲ ਹੈਗਾ ਵਾ ਕਿ ਤੁਹਾਨੂੰ ਜਿਹੜਾ ਵਾ ਮੈਸੇਜ ਨਹੀਂ ਜਾਂਦਾ, ਤੁਸੀਂ ਮੈਸੇਜ ਬੰਦ ਕੀਤੇ ਆ। ਮੈਂ ਯਾਰ ਉਹਦੇ ਬਾਰੇ ਹੱਲ ਇਹੋ ਕੱਢਿਆ ਵਾ ਕਿ ਮੈਂ ਉੱਥੇ ਪੋਸਟ ਪਾਈ, ਤੁਸੀਂ ਮੈਨੂੰ ਪੋਸਟ ਲਈ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ। ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਪੇਪਰ ਨਿਕਲਣ ਬਾਰੇ, ਕਿਉਂਕਿ ਤੁਹਾਨੂੰ ਪਤਾ ਵਾ ਕਿ ਕੋਟਾ ਪੂਰਾ ਕਰਨ ਵਾਸਤੇ ਉਹਨਾਂ ਨੇ ਪੇਪਰ ਕੱਢਣੇ ਵਾ। ਉਹਨਾਂ ਨੇ ਪੇਪਰ ਕੱਢੇ ਕਈਆਂ ਦੇ, ਤੇ ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ ਕਿੰਨਾ ਕਿੰਨਾ ਦੇ ਕਿੱਥੋਂ ਕਿੱਥੋਂ ਪੇਪਰ ਨਿਕਲੇ ਆ। ਮੈਨੂੰ ਵੀਰਾਂ ਭਰਾਵਾਂ ਦੋ ਤਰ੍ਹਾਂ ਦੇ ਮੈਸੇਜ ਆਏ, ਇੱਕ ਮਿੰਟ ਮੈਂ ਚੈੱਕ ਕਰ ਲਾਂ। ਇਹ ਸਭ ਤੋਂ ਪਹਿਲਾਂ ਤਾਂ ਆਪਣੇ ਇੱਕ ਵੀਰ ਦੇ ਮੈਨੂੰ ਮੈਸੇਜ ਆਇਆ ਸੀ ਦੋ ਦਿਨ ਪਹਿਲਾਂ ਮੈਨੂੰ, ਪਰ ਮੈਂ ਅੱਜ ਦਾ ਨਹੀਂ ਮੈਸੇਜ ਆਖਣ, ਦੋ ਦਿਨ ਪਹਿਲਾਂ ਮੈਨੂੰ ਵੀਰ ਇੱਕ ਵੀਰ ਦਾ ਮੈਸੇਜ ਆਇਆ ਸੀ, ਠੀਕ ਹੈ, ਪੇਪਰ ਨਿਕਲਣ ਦਾ। ਜਿੱਦਣ ਮੈਂ ਵੀਡੀਓ ਪਾਈ ਸੀ ਨਾ ਉਹ ਵਾਲੀ ਕਿ ਪੇਪਰ ਨਿਕਲ ਰਹੇ ਆ, ਉਦੋਂ ਉਹ ਵੀਰ ਨੇ ਕਹਿੰਦਾ ਸੀ ਕਿ ਮੈਂ ਪੇਪਰ ਭਰੇ ਆ, ਸਾਲ ਵਾਲੇ ਪੇਪਰ ਭਰੇ ਸੀ ਵੀਰ ਨੇ, ਨੌ ਵੱਜ ਗਏ ਤੇ ਇੱਕ ਮਿੰਟ ਤੇ ਪੰਜੀ ਸਕਿੰਟ ਦੇ ਪੇਪਰ ਭਰੇ ਸੀ ਵੀਰ ਦੇ, ਉਹਦੇ ਪੇਪਰ ਨਿਕਲੇ ਆ। ਨਿਕਲੇ ਕਿਹੜੀ ਥਾਂ ਤੋਂ ਸੀ? ਇੱਕ ਮਿੰਟ ਮੈਨੂੰ ਵੇਖਣ ਦਿਓ, ਲਿਖਿਆ ਉਹਨੇ ਕਿ ਨਹੀਂ? ਨਹੀਂ, ਇਹ ਨਹੀਂ ਵੀਰ, ਨਹੀਂ, ਬੈਨਵੈਨੂਤੋ ਚੋਂ, ਬੈਨਵੈਨੂਤੋ ਪੇਪਰ ਨਿਕਲਿਆ ਵੀਰ ਭਰਾ ਦੇ ਇੱਕ ਦੇ, ਨੌ ਵੱਜ ਕੇ ਇੱਕ ਮਿੰਟ ਤੇ ਪੰਜੀ ਸਕਿੰਟ ਦੇ ਪੇਪਰ ਨਿਕਲਿਆ ਵੀਰ ਦੇ ਸਾਲ ਵਾਲੇ। ਤੇ ਮੈਂ ਤੁਹਾਨੂੰ ਇਸੇ ਕਰਕੇ ਵੀਰ ਨੂੰ ਕਹਿੰਦਾ ਨਾ ਕਿ ਹਰ ਵੀਰ ਭਰਾ ਜਿਹੜੇ ਆ ਨਾ, ਉਹ ਪੇਪਰ ਜਿਹੜੇ ਆ, ਜੇਕਰ ਤੁਹਾਡੇ ਪੇਪਰ ਨਿਕਲਦੇ ਵਾ, ਠੀਕ ਆ, ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸੋ, ਕਿਉਂਕਿ ਮੈਨੂੰ ਵੀ ਵੀਰ ਦਾ ਇੰਸਟਾਗ੍ਰਾਮ 'ਤੇ ਪਰਸਨਲੀ ਮੈਸੇਜ ਆਇਆ ਸੀ। ਬਾਕੀ ਜੇਕਰ ਕਿਸੇ ਹੋਰ ਵੀਰ ਭਰਾ ਦੇ ਪੇਪਰ ਨਿਕਲਿਆ, ਮੈਨੂੰ ਜ਼ਰੂਰ ਮੈਸੇਜ ਕਰਕੇ ਦੱਸੋ। ਉਸ ਤੋਂ ਬਾਅਦ ਆਪਣੇ ਇੱਕ ਹੋਰ ਵੀਰ ਦਾ ਮੈਸੇਜ ਆਇਆ ਵਾ, ਵੀਰ ਨੇ ਕਿਹਾ ਸੀ ਸਾਡੇ ਪੇਪਰ ਨਿਕਲੇ ਆ ਕਦੋਂ, ਇਹ ਦੋ ਹਜ਼ਾਰ ਤੇਈ ਵਾਲੇ ਤੇਈ ਵਾਲੇ ਨਹੀਂ, ਚੌਵੀ ਵਾਲੇ ਪੇਪਰ ਨਿਕਲਦੇ ਆ ਜਿਹੜੇ ਜਿਹੜੇ ਦੋ ਹਜ਼ਾਰ ਚੌਵੀ ਵਿੱਚ ਪੇਪਰ ਅਪਲਾਈ ਹੋਏ, ਦੋ ਹਜ਼ਾਰ ਤੇਈ ਵਾਲੇ ਪੇਪਰ ਨਹੀਂ ਜੇ, ਇਹ ਭੁਲੇਖਾ ਨਾ ਰਵੇ ਤੁਹਾਨੂੰ, ਠੀਕ ਹੈ। ਇੱਕ ਵੀਰ ਦੇ ਪੇਪਰ ਨਿਕਲੇ ਆ, ਉਹਨੇ ਵੀਰ ਨੇ ਭਰੇ ਸੀ ਇੱਕੀ ਮਾਰਚ ਨੂੰ ਭਰੇ ਸੀ, ਦੋ ਹਜ਼ਾਰ ਚੌਵੀ ਵਿੱਚ ਪੇਪਰ ਭਰੇ ਸੀ ਵੀਰ ਦੇ, ਭਰਾ ਪੇਪਰ ਭਰੇ ਸੀ ਨਾਪੋਲੀ ਤੋਂ, ਨੌ ਵੱਜ ਕੇ ਦੋ ਮਿੰਟ ਤੇ ਤੇਈ ਸਕਿੰਟ ਦੇ ਪੇਪਰ ਭਰੇ ਸੀ, ਉਹ ਪੇਪਰ ਵੀਰ ਦੇ ਨਿਕਲੇ ਆ, ਠੀਕ ਆ। ਤੇ ਹੋਰ ਵੀ ਵੀਰਾਂ ਭਰਾਵਾਂ ਦੇ ਪੇਪਰ ਨਿਕਲੇ ਆ, ਮੈਨੂੰ ਦੋ ਤਿੰਨ ਵੀਰਾਂ ਦੇ ਮੈਸੇਜ ਆਏ, ਮੈਨੂੰ ਹੁਣ ਮੈਸੇਜ ਗਾਇਬ ਹੋ ਗਏ ਉਹ ਵਾਲੇ, ਠੀਕ ਹੈ। ਬਾਕੀ ਪੇਪਰ ਜਿਹੜੇ ਆ ਉਹ ਨਿਕਲ ਰਹੇ ਆ, ਹਾਲੇ ਆਸ ਨਾ ਛੱਡੋ। ਜਿਹੜੇ ਵੀਰ ਭਰਾ ਨੇ ਪੇਪਰ ਭਰੇ ਆ ਦੋ ਹਜ਼ਾਰ ਚੌਵੀ ਵਾਲੇ ਪੇਪਰ ਦੀ ਮੈਂ ਗੱਲ ਕਰਨ ਦਿਆਂ ਵਾਂ, ਨਾ ਕਿ ਦੋ ਹਜ਼ਾਰ ਤੇਈ ਵਾਲਿਆਂ ਦੀ, ਕਿਉਂਕਿ ਕੋਟਾ ਜਿਹੜਾ ਵਾ ਉਹ ਭਰਨ ਵਾ ਜਿਹੜਾ ਪੂਰਾ ਕਰਨ ਵਾਸਤੇ ਉਹਨਾਂ ਨੂੰ ਦੋ ਹਜ਼ਾਰ ਚੌਵੀ ਵਾਲੇ ਪੇਪਰ ਜਿਹੜੇ ਆ ਕੱਢਣੇ। ਹੁਣ ਆਪਾਂ ਗੱਲ ਕਰਦੇ ਹਾਂ ਅਪੁਆਇੰਟਮੈਂਟਾਂ ਬਾਰੇ। ਅਪੁਆਇੰਟਮੈਂਟਾਂ ਦਾ ਵੀਰਾਂ ਭਰਾਵਾਂ ਦੇ ਬੜਿਆਂ ਦੇ ਮੈਸੇਜ ਆ ਰਹੇ ਆ ਕਿ ਅਪੁਆਇੰਟਮੈਂਟ ਨਹੀਂ ਮਿਲ ਰਹੀ, ਅਪੁਆਇੰਟਮੈਂਟ ਨਹੀਂ ਮਿਲ ਰਹੀ। ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਵੀਰੇ ਅਪੁਆਇੰਟਮੈਂਟ ਤੁਹਾਨੂੰ ਕਿਸੇ ਨਾ ਕਿਸੇ ਏਜੰਟ ਨਾਲ ਹੀ ਗੱਲ ਕਰਨੀ ਪੈਣੀ ਆ, ਕਿਉਂਕਿ ਏਜੰਟਾਂ ਦਾ ਕੰਮ ਆ ਇਹ ਵਾਲਾ ਅਪੁਆਇੰਟਮੈਂਟ ਲੈ ਕੇ ਦੇਣਾ। ਪਰ ਜੇਕਰ ਤੁਸੀਂ ਕਹੋਗੇ ਵੀ ਆਪਾਂ ਆਪ ਅਪੁਆਇੰਟਮੈਂਟ ਲੈ ਲਈਏ, ਉਹ ਤਾਂ ਤੁਹਾਨੂੰ ਫਿਰ ਧੱਕੇ ਖਾਣੇ ਪੈਣੇ ਆ, ਵੇਟ ਕਰਨੀ ਪੈਣੀ ਆ, ਜਦੋਂ ਸਾਈਟ ਓਪਨ ਹੋ ਗਈ ਸਾਈਟ ਤੁਸੀਂ ਖੋਲ੍ਹੋ, ਉੱਥੇ ਭਰੋ। ਪਰ ਅਪੁਆਇੰਟਮੈਂਟ ਆ ਜੇਕਰ ਤੁਸੀਂ ਏਜੰਟ ਕੋਲ ਥੋੜ੍ਹੇ ਮੋਟੇ ਪੈਸੇ ਦੇ ਕੇ ਤੁਸੀਂ ਅਪੁਆਇੰਟਮੈਂਟ ਔਨਲਾਈਨ ਵੀ ਚੁੱਕ ਸਕਦੇ ਜੇ। ਉਹਨੂੰ ਪੈਸੇ ਦਿਓ ਏਜੰਟ ਨੂੰ, ਏਜੰਟ ਤੁਹਾਨੂੰ ਆਪੇ ਚੁੱਕ ਕੇ ਦੇਊਗਾ ਅਪੁਆਇੰਟਮੈਂਟ। ਤੁਸੀਂ ਉਹਨੂੰ ਨੂਲਾ ਵਾਸਤਾ ਆਪਣਾ ਦਿਓ, ਆਪਣਾ ਪਾਸਪੋਰਟ ਦਿਓ ਅਤੇ ਆਪਣੀ ਜਿਹੜੀ ਅਪੁਆਇੰਟਮੈਂਟ ਵਾ ਉਹ ਏਜੰਟ ਕੋਲੋਂ ਲਓ। ਕਿਉਂਕਿ ਏਜੰਟ ਕੀ ਕਰਨਗੇ, ਉਹਨਾਂ ਨੇ ਉਹਨਾਂ ਦਾ ਕੰਮ ਆਉਣਾ, ਉਹਨਾਂ ਨੇ ਹਰ ਟਾਈਮ ਚੈੱਕ ਕਰੀ ਜਾਣਾ ਕਦੋਂ ਜਿਹੜੀ ਸਾਈਟ ਓਪਨ ਹੁੰਦੀ ਆ। ਸਾਈਟ ਓਪਨ ਹੁੰਦਿਆਂ ਸਾਰ ਹੀ ਜਿਹੜੀ ਵਾ ਉਹਨਾਂ ਨੇ ਤੁਹਾਨੂੰ ਅਪੁਆਇੰਟਮੈਂਟ ਚੁੱਕ ਕੇ ਦੇ ਦੇਣੀ ਹੈ, ਠੀਕ ਹੈ। ਮੇਰਾ ਸਲਾਹ ਇਹੋ ਹੀ ਹੈ ਕਿ ਹੁਣ ਮੇਰੇ ਭਰਾ ਜਿਹਨਾਂ ਦੇ ਪੇ ਅਪੁਆਇੰਟਮੈਂਟਾਂ ਨਹੀਂ ਮਿਲਦੀਆਂ ਜਿਹਨਾਂ ਨੂੰ ਵੀਰਾਂ ਭਰਾਵਾਂ ਨੂੰ, ਉਹ ਮੇਰੇ ਵੀਰ ਭਰਾ ਇੱਕ ਵਾਰੀ ਥੋੜ੍ਹੇ ਮੋਟੇ ਪੈਸੇ ਲਾ ਕੇ ਅਪੁਆਇੰਟਮੈਂਟਾਂ ਜਿਹੜੀਆਂ ਵਾ ਉਹ ਲੈ ਲਓ ਏਜੰਟਾਂ ਦੇ ਰਾਹੀਂ। ਕਿਉਂਕਿ ਬਾਅਦ ਵਿੱਚ ਜੇਕਰ ਤੁਸੀਂ ਹੁਣ ਅਪੁਆਇੰਟਮੈਂਟਾਂ ਇਹ ਨਾ ਲਈਆਂ, ਤੁਹਾਡਾ ਨੂਲਾ ਉਸਤਾ ਜਿਹੜਾ ਵਾ ਉਹ ਹੋ ਗਿਆ ਐਕਸਪਾਇਰ ਹੋ ਗਿਆ, ਬਾਅਦ ਤੁਹਾਨੂੰ ਨੂਲਾ ਉਸਤਾ ਵੀ ਰੀਨਿਊ ਕਰਾਉਣਾ ਪੈਣਾ ਵਾ, ਉੱਥੇ ਫਿਰ ਤੁਹਾਡਾ ਟਾਈਮ ਲੱਗਣਾ ਵਾ, ਤੁਹਾਡੇ ਪੈਸੇ ਲੱਗਣੇ ਵਾ। ਇਸ ਕਰਕੇ ਜੇਕਰ ਤੁਹਾਡੇ ਹੁਣ ਪੈਸੇ ਲੱਗੇ ਹੋਣਗੇ ਤੁਹਾਨੂੰ ਉਹ ਉਹ ਦੁਖਣੇ ਨਹੀਂ ਆ, ਬਾਅਦ 'ਚ ਤੁਸੀਂ ਔਖੇ ਜ਼ਿਆਦਾ ਹੋਣਾ ਵਾ। ਇਸ ਕਰਕੇ ਤੁਹਾਨੂੰ ਮੈਂ ਇਹ ਸਲਾਹ ਦਊਂਗਾ ਕਿ ਜਿਹੜੇ ਵੀਰਾਂ ਭਰਾਵਾਂ ਨੂੰ ਅਪੁਆਇੰਟਮੈਂਟਾਂ ਨਹੀਂ ਮਿਲ ਰਹੀਆਂ, ਭਾਵੇਂ ਉਹ ਸਾਲ ਵਾਲੇ ਪੇਪਰਾਂ ਦੀਆਂ, ਭਾਵੇਂ ਉਹ ਨੌ ਮੰਥ ਵਾਲਿਆਂ ਦੀਆਂ, ਅਤੇ ਭਾਵੇਂ ਜਿਨ੍ਹਾਂ ਨੇ ਫੈਮਿਲੀ ਵੀਜ਼ੇ ਲਵਾਉਣੇ ਨੂਲੇ ਵਾਸਤੇ ਪਏ ਆ, ਉਹਨਾਂ ਵਾਸਤੇ ਵੀ ਅਪੁਆਇੰਟਮੈਂਟਾਂ ਜਿਹੜੀਆਂ ਵਾ ਉਹਨਾਂ ਨੂੰ ਏਜੰਟ ਕੋਲੋਂ ਇੱਕ ਵਾਰੀ ਪਤਾ ਕਰਕੇ ਪੁੱਛੋ ਅਤੇ ਮੇਰੇ ਹਿਸਾਬ ਨਾਲ ਅਪੁਆਇੰਟਮੈਂਟ ਤੁਹਾਨੂੰ ਜਿਹੜੀਆਂ ਵਾ ਮਿਲ ਜਾਣਗੀਆਂ। ਬਾਕੀ ਹੁਣ ਆਪਾਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ Italy ਦੇ ਗਰੋਸਰੀ ਬਾਰੇ ਕਿ ਗਰੋਸਰੀ ਕਿੱਦਾਂ ਕਰਦੇ ਹਾਂ ਆਪਾਂ ਇੱਥੋਂ, ਕਿੰਨਾ ਖਰਚਾ ਹੁੰਦਾ ਵਾ, ਕਿੰਨੇ ਬੰਦੇ ਕਿੰਨਾ ਮਤਲਬ ਕਿੰਨਾ ਕਿੰਨ ਇੱਕ ਬੰਦੇ ਦਾ ਜਾਂ ਦੋ ਬੰਦੇ ਜਾਂ ਤਿੰਨ ਬੰਦੇ ਕਿੰਨਾ ਕੁ ਖਰਚਾ ਕਰ ਲੈਂਦੇ ਇੱਕ ਮਹੀਨੇ ਵਿੱਚ ਗਰੋਸਰੀ 'ਤੇ। ਫਿਰ ਆਪਾਂ ਇੱਕ ਵੀਡੀਓ ਬਣਾਵਾਂਗੇ ਸਪੈਸ਼ਲ ਗੱਡੀ ਦੇ ਉੱਤੇ ਵੀ ਗੱਡੀ ਦਾ ਕਿੰਨਾ ਖਰਚਾ ਹੁੰਦਾ ਵਾ ਇੱਥੇ, ਜੇਕਰ ਵੀਰ ਭਰਾ ਕੋਈ ਗੱਡੀ ਰੱਖਣਾ ਚਾਹੁੰਦਾ ਵਾ Italy ਵਿੱਚ, ਉਹਦੇ ਬਾਰੇ ਵੀ ਆਪਾਂ ਟੋਟਲ ਡਿਸਕਸ਼ਨ ਕਰਾਂਗੇ ਕਿ ਕਿੰਨੇ ਪੈਸੇ ਲੱਗਦੇ ਆ, ਕਿੰਨੇ ਦੀ ਇੰਸ਼ੋਰੈਂਸ ਹੁੰਦੀ, ਸਾਰਾ ਕੁਛ ਆਪਾਂ ਅਗਲੀਆਂ ਆਉਣ ਵਾਲੀ ਵੀਡੀਓ ਵਿੱਚ ਕਰਾਂਗੇ। ਅਤੇ ਇਸ ਕਰਕੇ ਤੁਹਾਨੂੰ ਮੈਂ ਕਹਿੰਦਾ ਕਿ ਜਿਹੜੇ ਵੀਰ ਭਰਾ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਜੋ ਜਿਹੜੇ ਵੀਰ ਭਰਾ ਇੱਥੇ ਆਉਣ ਤੋਂ ਪਹਿਲਾਂ ਸਾਰਾ ਕੁਝ ਪਤਾ ਹੋਵੇ ਵੀ ਕਿੰਨੇ ਦੀ ਗਰੋਸਰੀ ਹੁੰਦੀ ਆ, ਕਿੰਨੇ ਪੈਸੇ ਗੱਡੀ ਦੇ ਲੱਗਦੇ ਆ, ਕੀ ਹਿਸਾਬ ਕਿਤਾਬ ਆ, ਕਿੰਨਾ ਕੁ ਤੇਲ ਬਲ ਜਾਂਦਾ ਵਾ। ਸਾਰੇ ਟੌਪਿਕਾਂ ਬਾਰੇ ਆਪਾਂ ਆਉਣ ਵਾਲੀ ਵੀਡੀਓ ਵਿੱਚ ਗੱਲਬਾਤ ਕਰਦੇ ਰਵਾਂਗੇ, ਠੀਕ ਆ। ਇਸ ਵੀਡੀਓ ਸਿਰਫ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।